ਹਾਂਜੀ ਮਿੱਤਰੋ, ਦੀਵਾਲੀ ਲੰਘ ਚੁੱਕੀ ਹੈ, ਕਿਸੇ ਦੀ ਸੁੱਖਾਂ ਦੇ ਵਿੱਚ ਤੇ ਕਿਸੇ ਦੀ ਦੁੱਖਾਂ ਦੇ ਵਿੱਚ। ਸਰਬੱਤ ਦਾ ਭਲਾ ਮੰਗਣ ਵਾਲੇ ਡਰਾਈਵਰ ਕੋਈ ਉਸ ਦਿਨ ਘਰ ਹੋਣਾ, ਕੋਈ ਬਾਹਰ ਹੋਣਾ, ਕੋਈ ਦੁੱਖਾਂ 'ਚ ਹੋਣਾ ਤੇ ਕੋਈ ਸੁੱਖਾਂ 'ਚ ਹੋਣਾ। ਸੋ ਸਾਡੇ ਸਾਬੂ ਭਰਾ ਦੀ ਦੀਵਾਲੀ ਆ ਜਿਹੜੀ, ਉਹ ਦੁੱਖਾਂ 'ਚ ਲੰਘੀ। ਪਹਿਲਾਂ ਤੁਸੀਂ ਸੁਣ ਲਓ।
ਬਾਈ ਜੀ, ਇੱਕ ਯਾਰ ਸਾਰੇ ਮੇਰੇ ਭਰਾਵਾਂ ਨੂੰ ਬਾਈ ਬਣ ਕੇ ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ ਵੀਰ ਬਣ ਕੇ। ਇੱਕ ਤਾਂ ਯਾਰ ਵੀਰੇ ਮੇਰਾ ਡੈਡੀ ਗੁਜ਼ਰ ਗਿਆ ਸੀਗਾ ਦੀਵਾਲੀ ਵਾਲੇ ਦਿਨ ਮੇਰਾ ਬਾਈ, ਤੇ ਇੱਕ ਨਾ ਯਾਰ ਮੇਰੀ ਗੁੜੀਆ ਦਾਖਲ ਹੈਗੀ, ਐਮਰਜੈਂਸੀ ਆ। ਮੇਰੀ ਕੁੜੀ ਆ ਰਣਜੀਤ ਸਿੱਧੂ ਨੀ ਆਪਣੇ ਮਾਨਸਾ ਤਿੰਨ ਕੁਣੀ ਤੇ ਉਹਦੇ ਦਾਖਲ ਹੈਗੀ ਪਰਸੋਂ ਚੌਥੇ ਦੀ। ਮੇਰਾ ਵੀਰ ਬਣ ਕੇ ਮੇਰੇ ਪੈਸੇ ਲੱਗੋ ਲੱਗ ਹੋਈ ਜਾਂਦੀ ਹੈ। ਮੈਂ ਇੱਕ ਤੁਹਾਨੂੰ ਬੇਨਤੀ ਵੀ ਕਰਦਾ ਮੇਰਾ ਵੀਰ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ, ਜਿੰਨੇ ਕਿ ਜੋਕਰੇ ਹੈਗਾ ਵੀਰ ਬਣ ਕੇ ਮੇਰੀ ਉਨੀ ਕੁ ਮਦਦ ਕਰੋ ਯਾਰ ਬਾਈ ਬਣ ਕੇ। ਮੈਂ ਬੜਾ ਭੋਗ ਪਾਉਣਾ ਮੈਂ ਪਰਸੋਂ ਨੂੰ, ਤੇ ਭੋਗ ਦੀ ਤਾਂ ਯਾਰ ਚਲੋ ਮੈਨੂੰ ਯਾਰ ਮੇਰਾ ਕੋਈ ਡੇਢ ਵੀ ਹੋ ਜਾਊਗਾ, ਮੈਨੂੰ ਕੁੜੀਆਂ ਦੀ ਬੜੀ ਟੈਨਸ਼ਨ ਹੈ ਵੀਰ ਬਣ ਕੇ। ਮੇਰਾ ਹੱਥ ਨਹੀਂ ਪੈ ਰਿਹਾ ਕਿਸੇ ਪਾਸੇ। ਮੇਰਾ ਬਾਈ ਬਣ ਕੇ ਹੱਥ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਮੇਰੇ ਭਰਾਵਾਂ ਨੂੰ, ਜਿੰਨੇ ਕੁ ਜੋਕਰੇ ਹੈਗਾ ਵੀਰ ਬਣ ਕੇ ਮੇਰੀ ਉਨੀ ਕੁ ਮਦਦ ਕਰੋ ਵੀਰ ਬਣ ਕੇ ਯਾਰ। ਮੇਰੀ ਗੁੜੀਆ ਦੀ ਨਿਗਾਹ ਚਲੀ ਗਈ ਇੱਕ ਹੋਰ।
ਸੋ ਵੀਡੀਓ ਤੁਸੀਂ ਦੇਖ ਹੀ ਲਈ ਆ ਜੀ, ਠੀਕ ਹੈ। ਸੋ ਮੈਂ ਚਾਹੂੰਗਾ ਆਪਣੇ ਡਰਾਈਵਰ ਭਰਾਵਾਂ ਨੂੰ ਕਿ ਤੁਸੀਂ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਕਰੋ, ਜਿੰਨਾ ਵੀ ਹੋ ਸਕਦਾ। ਸੌ ਦੋ ਸੌ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਵੀਰ ਦਾ ਪਿਤਾ ਵੀ ਆ ਜਿਹੜਾ ਦੀਵਾਲੀ ਵਾਲੇ ਦਿਨ ਗੁਜ਼ਰ ਗਿਆ ਸੀ ਤੇ ਉਨੱਤੀ ਤਰੀਕ ਨੂੰ ਉਹਦਾ ਭੋਗ ਹੈ। ਤੇ ਜੇ ਕੋਈ ਪੈਸੇ ਪੱਖੋਂ ਵੀ ਨਹੀਂ ਮਦਦ ਕਰ ਸਕਦਾ, ਮੈਂ ਚਾਹੂੰਗਾ ਕਿ ਇਸ ਭਰਾ ਦੀ ਵੀਡੀਓ ਹੈ ਜਿਹੜੀ ਉਹ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਹੋਰ ਦਾਨੀ ਸੱਜਣ ਤੱਕ ਪਹੁੰਚੇ, ਤੇ ਜ਼ਰੂਰ ਆਪਾਂ ਰਲ ਮਿਲ ਕੇ ਇਸ ਡਰਾਈਵਰ ਭਰਾ ਦੀ ਮਦਦ ਕਰੀਏ। ਉਹਦੇ ਲਈ ਨਹੀਂ ਤਾਂ ਧੀ ਲਈ, ਇਹ ਸਮਝ ਲਓ ਕੁੱਤਾ ਬਿੱਲਾ ਵੱਧ ਮਿਲ ਗਿਆ। ਲਵ you, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।